ਬੜੇ ਬੜੇ ਸੂਰਮੇ ਉਹ ਸੋਚਦਾ ਸੀ ਕਿ ਸ਼ਾਇਦ ਮੈਂ ਗੁਰੂ ਜੀ ਨੂੰ ਬੰਨ੍ਹ ਕੇ ਦਿੱਲੀ ਦਰਬਾਰ ਵਿੱਚ ਪੇਸ਼ ਕਰਾਂ। ਆਇਆ ਮਾਰੋ ਮਾਰ ਕਰਦਾ ਹੋਇਆ, ਸ਼ਾਮਾਂ ਪਈਆਂ, ਧੂੜ ਉੱਡਦੀ ਬਾਬੇ ਬਿਧੀ ਚੰਦ ਜੀ ਨੇ ਵੇਖੀ। ਸਤਿਗੁਰੂ ਜੀ ਨੂੰ ਦੱਸਣ ਲੱਗੇ, ਮਹਾਰਾਜ ਇਧਰੋਂ ਧੂੜ ਉੱਡ ਰਹੀ ਹੈ, ਇਉਂ ਲੱਗਦਾ ਜਿਵੇਂ ਫੌਜ ਚੜ੍ਹ ਕੇ ਆ। ਸਤਿਗੁਰੂ ਜੀ ਕਹਿੰਦੇ, ਫੌਜਾਂ ਦੇ ਚੜ੍ਹ ਕੇ ਆਉਣੀਆਂ ਹੀ। ਅਜੇ ਇਹ ਕੰਮ ਤੋਂ ਛਕਾਇਆ ਜਿਹੜਾ ਉਹਦੀ ਮਦਦ ਵਾਸਤੇ ਤਾਂ ਆਉਣਾ ਹੀ ਪੈਣਾ। ਚੌਧਰੀ ਸਰਕਾਰ ਦਾ ਉਸ ਤਰ੍ਹਾਂ ਕੋਈ ਬੰਦਾ ਮਰ ਜੇ ਤੇ ਕਈ ਚਿਰ ਲੱਗ ਜਾਂਦਾ ਵੀ ਕਰਦੇ ਆ ਭਾਲ ਵੇ ਨਹੀਂ, ਤੇ ਜੇ ਕੋਈ ਸਰਕਾਰ ਦਾ ਕੋਈ ਜਾਂਦਾ ਗੁਜ਼ਰਿਆ ਤੇ ਫਿਰ ਉਸ ਤਰ੍ਹਾਂ ਕਰ ਲੈਂਦੇ ਆ ਵੀ ਇੱਥੋਂ ਫੜਿਆ ਗਿਆ, ਮਿੰਟ ਨਹੀਂ ਲਾਉਂਦੇ, ਕਿਉਂਕਿ ਇਹ ਸਰਕਾਰਾਂ ਸਾਰਾ ਕੁਝ ਹੀ ਪਤਾ ਹੁੰਦਾ, ਕੀ ਨਹੀਂ ਪਤਾ। ਅਬਦੁੱਲਾ ਖਾਨ ਚੜ੍ਹ ਆਇਆ।
ਜ਼ਿੰਦਗੀ ਬੰਦਗੀ ਮੌਤ ਦੀ ਉਹ ਪੂਰੀ ਜਦੋਂ ਪਛਾਣ, ਜੋ ਵੀ ਕਰਦਾ ਵਾਹਿਗੁਰੂ, ਜੋ ਵੀ ਕਰਦਾ ਵਾਹਿਗੁਰੂ।
ਤੇ ਇੱਕ ਦੂਜੇ ਮੇਰੇ ਭਰਾ ਜਦੋਂ ਬਾਬਾ ਬਿਧੀ ਚੰਦ ਨੂੰ ਆਉਂਦਿਆਂ ਵੇਖਿਆ ਨਾ ਕਰਮੇ ਨੇ, ਉਹਨੇ ਸਾਂਭ ਲਿਆ ਆਪਣੇ ਆਪ ਨੂੰ ਕਿ ਬਾਬਾ ਬਿਧੀ ਚੰਦ ਆ ਗਿਆ। ਉਹਨੇ ਭਰਵਾਂ ਵਾਰ ਅੱਗੇ ਕਰਨਾ ਦੇ ਚਾਹਿਆ, ਪਰ ਬਾਬੇ ਬਿਧੀ ਚੰਦ ਨੇ ਵਾਰ ਉਹਦਾ ਰੋਕ ਕੇ ਨਾ ਉਹਦੇ ਪੱਬਾਂ ਭਾਰ ਰਕਾਬਾਂ ਉੱਤੇ।
ਉਹ ਕਿੱਥੇ ਰਹਿ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਗੰਗਸਰ ਸਾਹਿਬ ਜੀ ਦੇ। ਇਹ ਪਾਵਨ ਪਵਿੱਤਰ ਸਥਾਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਮਹਿਲ, ਸਤਿਕਾਰਯੋਗ ਮਾਤਾ ਗੰਗਾ ਜੀ, ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਭਾਈ ਜੇਠਾ ਜੀ, ਧੰਨ ਭਾਈ ਬਿਧੀ ਚੰਦ ਜੀ, ਧੰਨ ਭਾਈ ਤਖਤੂ ਜੀ ਦੀ ਚਰਨ ਛੋਹ ਪ੍ਰਾਪਤ ਹੈ।
ਮਾਤਾ ਗੰਗਾ ਜੀ ਦੇ ਨਾਮ ਤੇ ਗੁਰਦੁਆਰਾ ਸ਼੍ਰੀ ਗੰਗਸਰ ਸਾਹਿਬ ਸੁਸ਼ੋਭਿਤ ਹੈ। ਭਾਈ ਤਖਤੂ ਜੀ ਦੇ ਨਾਮ ਤੇ ਤਖਤੂ ਚੱਕ ਪਿੰਡ ਵਸਿਆ ਹੋਇਆ ਹੈ। ਸੰਗਤ ਜੀ, ਹਰ ਸਾਲ ਹੀ ਇੱਥੇ ਸਾਲਾਨਾ ਜੋੜ ਮੇਲਾ ਜੋ ਹੈ ਸਾਰੇ ਨਗਰ ਦੀਆਂ, ਇਲਾਕੇ ਦੀਆਂ ਸੰਗਤਾਂ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਸੋ ਇਸ ਸਥਾਨ ਦੀ ਸੇਵਾ ਸਤਿਕਾਰਯੋਗ ਬਾਬਾ ਜਗਤਾਰ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਵੱਲੋਂ ਇੱਥੇ ਜਥੇਦਾਰ ਬਾਬਾ ਜੋਗਾ ਸਿੰਘ ਦੀ ਡਿਊਟੀ ਲਾਈ ਹੋਈ ਹੈ। ਸਾਰੀਆਂ ਸੰਗਤਾਂ ਦੇ ਨਾਲ ਇਹ ਸਾਰੀਆਂ ਸੇਵਾਵਾਂ ਚੱਲ ਰਹੀਆਂ ਹਨ। ਸੋ ਜਿਹੜਾ ਵੀ ਪ੍ਰਾਣੀ ਇਸ ਸਥਾਨ ਤੇ ਆਣ ਕੇ ਸ਼ਰਧਾ ਭਾਵਨਾ ਨਾਲ ਅਰਦਾਸ ਬੇਨਤੀ ਕਰਦਾ, ਸਤਿਗੁਰੂ ਜੀ ਪੂਰਨ ਕਰਦੇ ਹਨ, ਕਿਰਪਾ ਕਰਨਾ ਕਰਦੇ ਹਨ। ਸੋ ਜਿਤਨੀਆਂ ਵੀ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਆਈਆਂ, ਸਾਰੀਆਂ ਸੰਗਤਾਂ ਨੂੰ ਸਮੁੱਚੀ ਸੰਪਰਦਾਇ ਵੱਲੋਂ ਬਾਬਾ ਜਗਤਾਰ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ, ਬਾਬਾ ਜੋਗਾ ਸਿੰਘ ਜੀ, ਸਮੂਹ ਸੇਵਾਦਾਰਾਂ ਵੱਲੋਂ ਜੀ ਆਇਆਂ ਨੂੰ। ਜਿੰਨੀਆਂ ਵੀ ਸੰਗਤਾਂ ਸੇਵਾਵਾਂ ਕਰ ਰਹੀਆਂ, ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਨਾਲ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।